ਕਿ ਜੰਗਾਂ ਦੇ ਨਤੀਜੇ ਹਮੇਸ਼ਾ ਘਾਤਕ ਹੁੰਦੇ ਨੇ। ਜੇ ਜੰਗਾਂ ਦੇ ਨਤੀਜੇ ਜਾਣਨੇ ਹੋਣ ਆਪਾਂ ਨੂੰ, ਤਾਂ ਉਹਨਾਂ ਜਿਹੜੇ ਬੁਢਾਪਾ ਜਿਨ੍ਹਾਂ ਦੀ ਡੰਗੋਰੀ ਹੁੰਦੀ ਹੈ, ਉਹਨਾਂ ਬਜ਼ੁਰਗਾਂ ਨੂੰ ਪੁੱਛੋ ਜਿਨ੍ਹਾਂ ਦਾ ਕੋਈ ਬੱਚਾ, ਜਿਨ੍ਹਾਂ ਦਾ ਫੌਜ 'ਚੋਂ ਜਵਾਨ ਪੁੱਤ ਸ਼ਹੀਦ ਹੁੰਦਾ ਹੈ। ਜੇ ਜੰਗਾਂ ਦੇ ਨਤੀਜੇ ਜਾਣਨੇ ਹੋਣ ਤਾਂ ਉਹਨਾਂ ਮਾਸੂਮ ਬਾਲਾਂ ਨੂੰ ਪੁੱਛੋ ਜਿਨ੍ਹਾਂ ਨੂੰ ਹਜੇ ਸੋਝੀ ਵੀ ਨਹੀਂ ਹੁੰਦੀ ਕਿ ਉਹਨਾਂ ਦਾ ਪਿਤਾ ਸਿਰ ਤੋਂ, ਉਹਨਾਂ ਦਾ ਪਿਤਾ ਦਾ ਸਿਰ ਤੋਂ ਸਾਇਆ ਉੱਠ ਜਾਂਦਾ। ਜੇ ਜੰਗਾਂ ਦੇ ਨਤੀਜੇ ਜਾਣਨੇ ਹੋਣ ਤਾਂ ਉਹਨਾਂ ਤਿੰਨ ਤਿੰਨ ਦੋ ਦੋ ਭੈਣਾਂ ਨੂੰ ਪੁੱਛੋ ਜਿਨ੍ਹਾਂ ਦਾ ਇਕਲੌਤਾ ਵੀਰਾ ਰੱਖੜੀ ਬੰਨ੍ਹਣ ਲਈ ਨਹੀਂ ਰਹਿੰਦਾ ਉਹਨਾਂ ਕੋਲੇ, ਚਲਿਆ ਜਾਂਦਾ ਹੈ, ਜੰਗ ਦੀ ਭੇਟ ਚੜ੍ਹ ਜਾਂਦਾ ਹੈ। ਜੇ ਜੰਗਾਂ ਦੇ ਨਤੀਜੇ ਹੋਰ ਵੀ ਚੰਗੇ ਢੰਗ ਨਾਲ ਪੁੱਛਣੇ ਹੋਣ ਤਾਂ ਮੇਰਾ ਖਿਆਲ ਉਹਨਾਂ ਤਰੀਮਤਾਂ ਨੂੰ ਪੁੱਛੇ ਜਾ ਸਕਦੇ ਨੇ ਜਿਨ੍ਹਾਂ ਦੇ ਹੱਥਾਂ ਦੀ ਮਹਿੰਦੀ ਦਾ ਜਿਹੜੇ ਹੈਗਾ ਹਜੇ ਰੰਗ ਫਿੱਕਾ ਨਹੀਂ ਪਿਆ ਹੁੰਦਾ ਕਿ ਉਹਨਾਂ ਦੀ ਜਿਹੜੀ ਮਾਂਗ ਦੀ ਸੰਦੂਰ ਹੈ ਉਹ ਦੇਸ਼ ਦੇ ਲੇਖੇ ਲੱਗ ਜਾਂਦੀ ਹੈ। ਜੰਗਾਂ 'ਚ ਜਨਤਾ ਦੀ ਹਾਰ ਹੁੰਦੀ ਹੈ ਹਮੇਸ਼ਾ, ਜਿਹੜੇ ਸ਼ਾਸਕ ਨੇ, ਸ਼ਾਸਨ ਕਰਨ ਵਾਲੇ ਨੇ, ਉਹ ਜਿੱਤਦੇ ਨੇ। ਮਨਦੀਪ ਜੀ, ਇੱਕ ਗੱਲ ਇਹ ਵੀ ਕਹਿਣੀ ਬਣਦੀ ਹੈ ਕਿ ਜਿਹੜਾ ਮੀਡੀਆ ਹੈ ਆਪਣਾ, ਖਾਸ ਕਰਕੇ ਜਿਹੜਾ ਮੇਨ ਸਟਰੀਮ ਮੀਡੀਆ ਹੈ ਜਿਹਤੇ ਲੋਕ ਭਰੋਸਾ ਕਰਦੇ ਨੇ, ਤੇ ਭਰੋਸਾ ਟੁੱਟ ਚੁੱਕਿਆ ਹੈ, ਖੋ ਚੁੱਕੇ ਨੇ ਆਪਣਾ ਭਰੋਸਾ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਜਦੋਂ ਇਹ ਆਪਰੇਸ਼ਨ ਚੱਲ ਰਹੇ ਸੀ, ਆਪਰੇਸ਼ਨ ਸੰਧੂਰ ਜਿਹਨੂੰ ਨਾਂ ਦਿੱਤਾ ਸੀ, ਇੱਕ ਰਾਤ ਤਾਂ ਇੰਨਾ ਝੂਠ ਬੋਲਿਆ ਗਿਆ, ਕੋਈ ਕਹਿ ਰਿਹਾ ਸੀ ਜੀ ਕਰਾਚੀ ਕਬਜ਼ਾ ਕਰ ਲਿਆ, ਕੋਈ ਇਸਲਾਮਾਬਾਦ ਤੱਕ ਪਹੁੰਚ ਗਿਆ, ਕਿਸੇ ਨੇ POK ਜਿਹੜਾ ਹੈਗਾ ਉਹ ਆਪਣੇ ਆਪਣੇ ਉਹਦੇ 'ਤੇ ਆਪਾਂ ਕਾਬਜ਼ ਹੋ ਗਏ। ਇੰਨਾ ਝੂਠ ਬੋਲਿਆ ਗਿਆ, ਇੰਨਾ ਝੂਠ ਬੋਲਿਆ ਗਿਆ ਤੇ ਲੋਕ ਹੈਰਾਨ ਸੀ ਵੀ ਇਹ ਹੋ ਕੀ ਰਿਹਾ ਹੈ ਆਖਰ, ਤੇ ਹੋਇਆ ਕੁਝ ਵੀ ਨਹੀਂ ਸੀ, ਸੱਚ ਕੁਝ ਵੀ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab. ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਦੌਰਾਨ ਜੋ ਤਣਾਅ ਵੇਖਣ ਨੂੰ ਸਾਹਮਣੇ ਆਇਆ ਸੀ, ਉਸ ਦੇ ਬਾਬਤ ਗੱਲਬਾਤ ਕਰਾਂਗੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਖਾਈ ਪਿੰਡ, ਜਿਹੜਾ ਫਿਰੋਜ਼ਪੁਰ ਦਾ ਪਿੰਡ ਸੀ, ਉੱਥੇ ਇੱਕ ਡਰੋਨ ਜਿਸ ਤਰ੍ਹਾਂ ਸੁੱਟਿਆ ਗਿਆ ਸੀ, ਜਦ ਉੱਥੇ ਇੱਕ ਪਰਿਵਾਰ ਦੇ ਤਿੰਨ ਜੀਅ ਜ਼ਖਮੀ ਹੋ ਗਏ ਸੀ, ਉਹਨਾਂ ਦੇ ਵਿੱਚੋਂ ਔਰਤ ਦੀ ਮੌਤ ਹੋ ਚੁੱਕੀ ਹੈ। ਤੇ ਨਾਲ ਹੀ ਇਸ ਜੰਗ ਦਾ ਫਾਇਦਾ ਕੀ ਹੁੰਦਾ ਦੇਸ਼ਾਂ ਨੂੰ, ਇਹ ਜੰਗਾਂ ਆਖਰਕਾਰ ਕਿਉਂ, ਇਹੋ ਜਿਹੇ ਹਾਲਾਤ ਕਿਉਂ ਬਣਾਏ ਜਾਂਦੇ ਨੇ, ਕਿਉਂ ਜੋ ਕੁਝ ਵਾਪਰ ਰਿਹਾ ਪੰਜਾਬ ਦੇ, ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਲਾ ਸਾਹਿਬ, ਕਿਵੇਂ ਦੇਖਦੇ ਹੋ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਾਪਰਿਆ, ਜਿਸ ਤਰ੍ਹਾਂ ਲੜਾਈ ਲੈ ਕੇ ਇਹ ਗੱਲ ਵੀ ਆਉਂਦੀ ਰਹੀ ਕਿ ਪੰਜਾਬ ਨੂੰ ਜਾਣ ਬੁੱਝ ਕੇ ਮੂਹਰੇ ਕੀਤਾ ਜਾ ਰਿਹਾ, ਜਾਂ ਫਿਰ ਜੋ ਪਰਲੇ ਪਾਸਿਓਂ ਵੀ ਗੱਲਬਾਤ ਆਉਂਦੀ ਰਹੀ ਪੰਜਾਬ ਸਾਡਾ ਹਿੱਸਾ, ਬਹੁਤ ਤਰ੍ਹਾਂ ਦੇ ਬਿਆਨ ਸਾਹਮਣੇ ਆਏ, ਪਰ ਆਖਰਕਾਰ ਤੁਸੀਂ ਕੀ ਮੰਨਦੇ ਹੋ ਕਿ ਇਹਨਾਂ ਦੇ ਨਤੀਜੇ ਕੀ ਹੁੰਦੇ ਨੇ?
ਮਨਦੀਪ ਜੀ, ਇਵੇਂ ਹੈ ਕਿ ਜੰਗਾਂ ਦੇ ਨਤੀਜੇ ਹਮੇਸ਼ਾ ਘਾਤਕ ਹੁੰਦੇ ਨੇ।
ਜੇ ਜੰਗਾਂ ਦੇ ਨਤੀਜੇ ਜਾਣਨੇ ਹੋਣ ਆਪਾਂ ਨੂੰ, ਤਾਂ ਉਹਨਾਂ ਜਿਹੜੇ ਬੁਢਾਪਾ ਜਿਨ੍ਹਾਂ ਦੀ ਡੰਗੋਰੀ ਹੁੰਦੀ ਹੈ, ਉਹਨਾਂ ਬਜ਼ੁਰਗਾਂ ਨੂੰ ਪੁੱਛੋ ਜਿਨ੍ਹਾਂ ਦਾ ਕੋਈ ਬੱਚਾ, ਜਿਨ੍ਹਾਂ ਦਾ ਫੌਜ 'ਚੋਂ ਜਵਾਨ ਪੁੱਤ ਸ਼ਹੀਦ ਹੁੰਦਾ ਹੈ। ਜੇ ਜੰਗਾਂ ਦੇ ਨਤੀਜੇ ਜਾਣਨੇ ਹੋਣ ਤਾਂ ਉਹਨਾਂ ਮਾਸੂਮ ਬਾਲਾਂ ਨੂੰ ਪੁੱਛੋ ਜਿਨ੍ਹਾਂ ਨੂੰ ਹਜੇ ਸੋਝੀ ਵੀ ਨਹੀਂ ਹੁੰਦੀ ਕਿ ਉਹਨਾਂ ਦਾ ਪਿਤਾ ਦਾ ਸਿਰ ਤੋਂ ਸਾਇਆ ਉੱਠ ਜਾਂਦਾ ਹੈ। ਜੇ ਜੰਗਾਂ ਦੇ ਨਤੀਜੇ ਜਾਣਨੇ ਹੋਣ ਤਾਂ ਉਹਨਾਂ ਤਿੰਨ ਤਿੰਨ ਦੋ ਦੋ ਭੈਣਾਂ ਨੂੰ ਪੁੱਛੋ ਜਿਨ੍ਹਾਂ ਦਾ ਇਕਲੌਤਾ ਵੀਰਾ ਰੱਖੜੀ ਬੰਨ੍ਹਣ ਲਈ ਨਹੀਂ ਰਹਿੰਦਾ ਉਹਨਾਂ ਕੋਲੇ, ਚਲਿਆ ਜਾਂਦਾ ਹੈ, ਜੰਗ ਦੀ ਭੇਟ ਚੜ੍ਹ ਜਾਂਦਾ ਹੈ। ਜੇ ਜੰਗਾਂ ਦੇ ਨਤੀਜੇ ਹੋਰ ਵੀ ਚੰਗੇ ਢੰਗ ਨਾਲ ਪੁੱਛਣੇ ਹੋਣ ਤਾਂ ਮੇਰਾ ਖਿਆਲ ਉਹਨਾਂ ਤਰੀਮਤਾਂ ਨੂੰ ਪੁੱਛੇ ਜਾ ਸਕਦੇ ਨੇ ਜਿਨ੍ਹਾਂ ਦੇ ਹੱਥਾਂ ਦੀ ਮਹਿੰਦੀ ਦਾ ਜਿਹੜੇ ਹੈਗਾ ਹਜੇ ਰੰਗ ਫਿੱਕਾ ਨਹੀਂ ਪਿਆ ਹੁੰਦਾ ਕਿ ਉਹਨਾਂ ਦੀ ਜਿਹੜੀ ਮਾਂਗ ਦੀ ਸੰਦੂਰ ਹੈ ਉਹ ਦੇਸ਼ ਦੇ ਲੇਖੇ ਲੱਗ ਜਾਂਦੀ ਹੈ। ਸੋ ਇਸ ਕਰਕੇ ਜੰਗਾਂ ਦੇ ਨਤੀਜੇ ਕਦੇ ਵੀ ਚੰਗੇ ਨਹੀਂ ਹੁੰਦੇ। ਜੰਗਾਂ ਦੇ ਨਤੀਜੇ ਹਮੇਸ਼ਾ ਕਿਸੇ ਵੀ ਦੇਸ਼ ਲਈ ਮਾੜੇ ਹੁੰਦੇ ਨੇ, ਭਾਵੇਂ ਜਾਨੀ ਨੁਕਸਾਨ ਦੇ ਤੌਰ 'ਤੇ ਦੇਖ ਲਓ, ਭਾਵੇਂ ਆਰਥਿਕ ਤੌਰ 'ਤੇ ਦੇਖ ਲਓ, ਕਿੰਨੇ ਅਰਬਾਂ ਖਰਬਾਂ ਦੇ ਨਵੇਂ ਨਵੇਂ ਜਿਹੜੇ ਹਥਿਆਰ ਖਰੀਦਣੇ ਪੈਂਦੇ ਨੇ ਜੰਗਾਂ ਲਈ, ਕਿੰਨਾ ਕਰਜ਼ਾ ਚੁੱਕਣਾ ਪੈਂਦਾ ਹੈ। ਸੋ ਦੇਸ਼ ਵੀ ਜਿਹੜੀ ਆਰਥਿਕਤਾ ਉਹ ਤਹਿਸ ਨਹਿਸ ਹੁੰਦੀ ਹੈ, ਫਿਰ ਕਾਰੋਬਾਰ ਖਤਮ ਹੋ ਜਾਂਦੇ ਨੇ, ਕਿਉਂਕਿ ਜੰਗਾਂ ਦੇ ਦੌਰਾਨ ਇੰਨੀਆਂ ਪਾਬੰਦੀਆਂ ਆਪਾਂ ਨੇ ਦੇਖਿਆ ਹੀ ਹੈ ਨਾ। ਹੁਣ ਦੇਖੋ 6 ਤੇ 7 ਮਈ ਨੂੰ ਆਪਰੇਸ਼ਨ ਸਿੰਦੂਰ ਕੀਤਾ ਜਿਹੜਾ ਭਾਰਤੀ ਫੌਜ ਨੇ ਕੀਤਾ, ਤੇ ਉਸ ਤੋਂ ਬਾਅਦ ਅਗਲੇ 5 ਜਾਂ 6 ਦਿਨ ਕਿਵੇਂ ਦੇ ਹਾਲਾਤ ਰਹੇ। 7:30 ਵਜੇ ਤੁਸੀਂ ਦੁਕਾਨਾਂ ਬੰਦ ਕਰ ਦਿਓ ਜੀ, ਮਾਲ ਬੰਦ ਕਰ ਦਿਓ ਜੀ, ਲਾਈਟਾਂ ਬੰਦ ਕਰ ਦਿਓ ਜੀ। ਫਿਰ ਇਹ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਉਹਨਾਂ ਨਾਲ ਜਿਹੜੀਆਂ ਜੰਗਾਂ ਸੀ। ਸੋ ਜੰਗਾਂ ਦੇ ਨੁਕਸਾਨ ਜਿਹੜੇ ਹੁੰਦੇ ਨੇ ਉਹ ਕਦੇ ਵੀ ਚੰਗੇ ਨਹੀਂ ਹੁੰਦੇ, ਹਮੇਸ਼ਾ ਮਾੜੇ ਹੁੰਦੇ ਨੇ। ਇਸ 'ਚ ਇਹ ਹੈ ਵੀ ਜੰਗਾਂ 'ਚ ਜਨਤਾ ਦੀ ਹਾਰ ਹੁੰਦੀ ਹੈ ਹਮੇਸ਼ਾ, ਜਿਹੜੇ ਸ਼ਾਸਕ ਨੇ, ਸ਼ਾਸਨ ਕਰਨ ਵਾਲੇ ਨੇ, ਉਹ ਜਿੱਤਦੇ ਨੇ। ਹੁਣ ਤੁਸੀਂ ਦੇਖ ਲਓ ਜਿਹੜੀ ਇਹ ਵੀ ਬਹੁਤ ਵੱਡੇ ਤੌਰ 'ਤੇ ਪ੍ਰਚਾਰੀ ਗਈ। ਮਨਦੀਪ ਜੀ, ਇੱਕ ਗੱਲ ਇਹ ਵੀ ਕਹਿਣੀ ਬਣਦੀ ਹੈ ਕਿ ਜਿਹੜਾ ਮੀਡੀਆ ਹੈ ਆਪਣਾ, ਖਾਸ ਕਰਕੇ ਜਿਹੜਾ ਮੇਨ ਸਟਰੀਮ ਮੀਡੀਆ ਹੈ ਜਿਹਤੇ ਲੋਕ ਭਰੋਸਾ ਕਰਦੇ ਨੇ, ਤੇ ਭਰੋਸਾ ਟੁੱਟ ਚੁੱਕਿਆ ਹੈ, ਖੋ ਚੁੱਕੇ ਨੇ ਆਪਣਾ ਭਰੋਸਾ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਜਦੋਂ ਇਹ ਆਪਰੇਸ਼ਨ ਚੱਲ ਰਹੇ ਸੀ, ਆਪਰੇਸ਼ਨ ਸੰਧੂਰ ਜਿਹਨੂੰ ਨਾਂ ਦਿੱਤਾ ਸੀ, ਇੱਕ ਰਾਤ ਤਾਂ ਇੰਨਾ ਝੂਠ ਬੋਲਿਆ ਗਿਆ। ਕੋਈ ਕਹਿ ਰਿਹਾ ਸੀ ਜੀ ਕਰਾਚੀ ਕਬਜ਼ਾ ਕਰ ਲਿਆ, ਕੋਈ ਇਸਲਾਮਾਬਾਦ ਤੱਕ ਪਹੁੰਚ ਗਿਆ, ਕਿਸੇ ਨੇ POK ਜਿਹੜਾ ਹੈਗਾ ਉਹ ਆਪਣੇ ਆਪਣੇ ਉਹਦੇ 'ਤੇ ਆਪਾਂ ਕਾਬਜ਼ ਹੋ ਗਏ। ਇੰਨਾ ਝੂਠ ਬੋਲਿਆ ਗਿਆ, ਇੰਨਾ ਝੂਠ ਬੋਲਿਆ ਗਿਆ ਤੇ ਲੋਕ ਹੈਰਾਨ ਸੀ ਵੀ ਇਹ ਹੋ ਕੀ ਰਿਹਾ ਹੈ ਆਖਰ, ਤੇ ਹੋਇਆ ਕੁਝ ਵੀ ਨਹੀਂ ਸੀ, ਸੱਚ ਕੁਝ ਵੀ ਨਹੀਂ ਸੀ।
ਬਾਅਦ ਚ ਮੀਡੀਆ ਉਹੀ ਮਾਫੀ ਮੰਗ ਗਏ ਸੀ ਕਈ ਚੈਨਲ।
ਨਹੀਂ, ਪਰ ਮਾਫੀ ਮੰਗਣ ਨਾਲ ਦੇਖੋ, ਜੇ ਕਿਸੇ ਦਾ ਤੁਸੀਂ ਵਿਸ਼ਵਾਸ ਤੋੜ ਦਿੰਦੇ ਹੋ, ਦੇਸ਼ ਦੇ 125, 130, 40 ਕਰੋੜ ਦੇ ਕਰੀਬ ਭਾਰਤ ਦੀ ਆਬਾਦੀ ਹੈ, ਜਿਹੜੇ ਮੀਡੀਆ ਜਿਹਦੇ 'ਤੇ ਡਿਪੈਂਡ ਕਰਦਾ ਹੈ, ਜਿਹਨੂੰ ਦੇਖਦਾ ਹੈ, ਤੇ ਜਦੋਂ ਤੁਸੀਂ ਉਹਨਾਂ ਦਾ ਵਿਸ਼ਵਾਸ ਤੋੜ ਦਿੰਦੇ ਹੋ, ਫਿਰ ਉਸ ਤੋਂ ਬਾਅਦ ਮਾਫੀਆਂ ਭਾਵੇਂ ਜਿੰਨੀਆਂ ਮਰਜ਼ੀ ਮੰਗੀ ਜਾਓ।
ਤੇ ਫਿਰ ਉਹਦੇ ਨਾਲ ਕੋਈ ਕੁਝ ਨਹੀਂ ਨਿਕਲਦਾ ਮਾਫੀਆਂ ਮੰਗਣ ਨਾਲ। ਸੋ ਬਹੁਤ ਇੱਥੇ ਜਿਹੜਾ ਇਸ ਅਰਸੇ ਦੌਰਾਨ ਮੀਡੀਆ ਦਾ ਜਿਹੜਾ ਰੋਲ ਸੀ, ਖਾਸ ਕਰਕੇ ਜਿਹੜਾ ਨੈਸ਼ਨਲ ਮੀਡੀਆ ਸੀ, ਉਹਦਾ ਬਿਲਕੁਲ ਜਿਹੜਾ ਰੋਲ ਸੀ ਉਹ ਚੰਗਾ ਨਹੀਂ ਸੀ। ਉਹਨੇ ਬਹੁਤ ਘਟੀਆ ਰੋਲ ਨਿਭਾਇਆ। ਕਿਤੇ ਵੀ ਜਾਂ ਇਵੇਂ ਲੱਗ ਰਿਹਾ ਸੀ ਜਿਵੇਂ ਉਹ ਜਿਹੜੇ ਆਪਣੇ ਉਹਨਾਂ ਦੇ ਸਟੂਡੀਓ ਨੇ ਉਹਨਾਂ 'ਚ ਬੈਠ ਕੇ ਖੁਦ ਜੰਗ ਲੜ ਰਹੇ ਹੋਣ। ਹਾਲਾਂਕਿ ਮੀਡੀਆ ਬੜੇ ਜ਼ਿੰਮੇਵਾਰੀ ਹੁੰਦੀ ਹੈ ਮੀਡੀਏ ਦੀ, ਮੀਡੀਏ ਨੇ ਅਮਨ ਦੀ ਗੱਲ ਕਰਨੀ ਹੁੰਦੀ ਹੈ, ਮੀਡੀਏ ਨੇ ਸ਼ਾਂਤੀ ਦੀ ਗੱਲ ਕਰਨੀ ਹੁੰਦੀ ਹੈ, ਪਰ ਨਹੀਂ ਕੀਤੀ ਗਈ। ਸੋ ਜਿਹੜਾ ਇਹ ਸਾਰਾ ਕੁਝ ਚਲੋ ਵਰਤਾਰਾ ਹੋਇਆ ਤੇ ਉਹਦੇ 'ਚ ਹੁਣ ਜੇ ਆਪਾਂ ਦੇਖਦੇ ਆ ਮਨਦੀਪ ਜੀ, ਹੁਣ ਜਿਹੜੇ ਨਰਿੰਦਰ ਮੋਦੀ ਨੇ, ਤੁਸੀਂ ਕੱਲ੍ਹ ਉਹਨਾਂ ਦੀ ਪ੍ਰੈਸ ਕਾਨਫਰੰਸ ਵੀ ਦੇਖੀ ਹੋਊਗੀ, ਉਹਨਾਂ ਦੇ ਭਾਸ਼ਣ ਵੀ ਸੁਣੇ ਹੋਣਗੇ। ਅੱਜ ਵੀ ਏਅਰਬੇਸ 'ਤੇ ਆਦਮਪੁਰ ਆ ਕੇ ਜਿਹੜੇ ਸਾਡੇ ਫੌਜੀ ਜਵਾਨ ਨੇ ਉਹਨਾਂ ਦਾ ਵਧਾ ਕੇ ਗਏ ਨੇ ਹੌਸਲਾ ਕਿ ਬਹੁਤ ਵਧੀਆ ਤੁਸੀਂ ਕੰਮ ਕੀਤਾ ਹੈ। ਪਰ ਦੂਜੇ ਪਾਸੇ ਜੇ ਆਪਾਂ ਪਾਕਿਸਤਾਨ ਨੂੰ ਦੇਖੀਏ ਤਾਂ ਉੱਥੇ ਵੀ ਭੰਗੜੇ ਪੈ ਰਹੇ ਨੇ, ਉੱਥੇ ਵੀ ਰੈਲੀਆਂ ਕੱਢੀਆਂ ਜਾ ਰਹੀਆਂ ਨੇ ਕਿ ਅਸੀਂ ਜੰਗ ਜਿੱਤ ਗਏ ਹਾਂ। ਭਾਰਤ ਵਾਲੇ ਕਹਿ ਰਹੇ ਹਾਂ ਅਸੀਂ ਜੰਗ ਜਿੱਤ ਗਏ ਹਾਂ। ਫਿਰ ਇਹਦੇ 'ਚ ਹਾਰਿਆ ਕੌਣ ਹੈ? ਹਾਰੇ ਤਾਂ ਫਿਰ ਲੋਕ ਹੀ ਨੇ ਨਾ ਜੀ। ਤੇ ਇੱਕ ਗੱਲ ਹੈਗੀ ਹੈ ਮਨਦੀਪ ਜੀ, ਇਹ ਗੱਲ ਕਹਿਣਾ ਮੰਨਣੀ ਪਏਗੀ ਕਿ ਕੂਟਨੀਤਿਕ ਤੌਰ ਤੇ ਬਹੁਤ ਕੁਝ ਪ੍ਰਚਾਰਿਆ ਜਾ ਰਿਹਾ ਕਿ ਭਾਰਤ ਦੀ ਬਹੁਤ ਵੱਡੀ ਜਿੱਤ ਹੋਈ ਹੈ, ਪਰ ਤੁਸੀਂ ਦੇਖੋ ਕਿ ਜੰਗਬੰਦੀ ਦਾ ਐਲਾਨ ਕੌਣ ਕਰ ਰਿਹਾ ਹੈ? ਜੰਗਬੰਦੀ ਦਾ ਐਲਾਨ ਕਰ ਰਿਹਾ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ। ਉਹ ਕਹਿ ਰਿਹਾ ਹੈ ਕਿ ਜੰਗਬੰਦੀ ਹੋ ਗਈ ਦੋਵਾਂ ਦੇਸ਼ਾਂ ਦਰਮਿਆਨ, ਤੇ ਉਹਨੂੰ ਕਿਹਨੇ ਅਧਿਕਾਰ ਦਿੱਤੇ ਜੰਗਬੰਦੀ ਕਰਨ ਦੇ ਭਾਰਤ ਵੱਲੋਂ? ਬਹੁਤ ਵਿਰੋਧੀ ਧਿਰਾਂ ਹੁਣ ਲਗਾਤਾਰ ਸਵਾਲ ਚੁੱਕ ਰਹੀਆਂ ਨੇ। ਜਿਹੜੀ ਵਿਰੋਧੀ ਧਿਰ, ਮੁੱਖ ਧਿਰ ਕਾਂਗਰਸ ਪਾਰਟੀ ਹੈ, ਉਹਦੇ ਵੱਲੋਂ ਲਗਾਤਾਰ ਪੱਤਰ ਵੀ ਲਿਖੇ ਗਏ ਨੇ ਕਿ ਵਿਸ਼ੇਸ਼ ਸਦਨ ਬੁਲਾਓ ਤੁਸੀਂ ਸੰਸਦ ਦਾ, ਤਾਂ ਕਿ ਪਤਾ ਚੱਲ ਜਾਵੇ ਸੱਚ ਕੀ ਹੈ ਤੇ ਝੂਠ ਕੀ ਹੈ। ਤੇ ਨੰਬਰ 2 ਤੇ ਗੱਲ ਕਿ ਅੱਜ ਤੱਕ ਭਾਰਤ ਨੇ ਕਦੇ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਜਿਹੜਾ ਕਸ਼ਮੀਰ ਵਾਲਾ ਮਾਮਲਾ ਉਹਦੇ 'ਚ ਕਦੇ ਵਿਚੋਲਗੀ ਪ੍ਰਵਾਨ ਨਹੀਂ ਕੀਤੀ ਸੀ ਮਨਦੀਪ ਜੀ, ਕਿਸੇ ਦੀ, ਤੀਜੀ ਧਿਰ ਦੀ ਵੀ ਨਹੀਂ, ਕੋਈ ਇਸ ਬਾਰੇ ਅਸੀਂ ਗੱਲ ਹੀ ਨਹੀਂ ਕਰਨੀ। ਪਰ ਉਧਰ ਅਮਰੀਕਾ ਦਾ ਰਾਸ਼ਟਰਪਤੀ ਕਹਿ ਰਿਹਾ ਹੈ ਕਿ ਜੰਮੂ ਕਸ਼ਮੀਰ ਦੀ ਵੀ ਗੱਲ ਹੋਊਗੀ, ਤੇ ਹੁਣ ਇਸੇ ਕਰਕੇ ਪਾਕਿਸਤਾਨ ਵਾਲੇ ਕਹਿ ਰਹੇ ਨੇ ਸਾਡੀ ਤਾਂ ਜਿੱਤ ਹੋਈ ਹੈ ਜੀ, ਇੰਨੀ ਦੇਰ ਬਾਅਦ ਸਾਡੀ ਜੰਮੂ ਕਸ਼ਮੀਰ ਵਾਲੀ ਗੱਲ ਹੋਊਗੀ। ਤੇ ਹੁਣ ਕਿਹਦੀ ਗੱਲ ਲੋਕ ਸੱਚ ਮੰਨਣ? ਟਰੰਪ ਝੂਠ ਬੋਲ ਰਿਹਾ ਹੈ ਨਾ, ਆਪਣੇ ਵਾਲੇ ਦੇਸ਼ ਵਾਲੇ ਖੰਡਨ ਕਰ ਰਹੇ ਨੇ ਉਹਦਾ ਵੀ ਜਿਹੜਾ ਕੁਝ ਹੋਇਆ। ਪਰ ਜਿਹੜੀਆਂ ਇਸ ਦੇ ਬਾਵਜੂਦ ਆਪਾਂ ਜੇ ਫਿਰ ਉੱਥੇ ਆਉਂਦੇ ਹਾਂ ਆਪਣੀ ਗੱਲ ਤੇ ਕਿ ਜਿਹੜਾ ਸਾਰਾ ਵਰਤਾਰਾ ਹੈ, ਖਾਸ ਕਰਕੇ ਜੰਗਾਂ ਦਾ ਵਰਤਾਰਾ ਹੈ, ਭਾਵੇਂ ਲਹਿੰਦਾ ਪੰਜਾਬ ਹੈ ਭਾਵੇਂ ਚੜ੍ਹਦਾ ਪੰਜਾਬ ਹੈ, ਦੇਖੋ ਨੁਕਸਾਨ ਬਹੁਤ ਹੁੰਦਾ ਹੈ, ਖਾਸ ਕਰਕੇ ਪੰਜਾਬ ਦਾ ਬਹੁਤ ਨੁਕਸਾਨ ਹੁੰਦਾ। ਹੁਣ ਤੁਸੀਂ ਜ਼ਿਕਰ ਕਰ ਰਹੇ ਸੀ, ਦੇਖੋ ਫਿਰੋਜ਼ਪੁਰ ਦੇ ਜਿਹੜਾ ਪਿੰਡ ਸੀ ਖਾਈ, ਉਹਨਾਂ ਦੇ ਪਰਿਵਾਰ ਦੇ 3 ਜੀ ਝੁਲਸ ਗਏ ਸੀ। ਔਰ ਡਰੋਨ ਦਾ ਸੀ ਹਮਲਾ ਜਾਂ ਮਜੈਲ ਦਾ ਸੀ, ਕੁਝ ਨਹੀਂ ਸਮਝ ਆਈ ਕਾਹਦਾ ਸੀ, ਪਰ ਉਹਨਾਂ ਚੋਂ ਇੱਕ ਬੀਬੀ ਸੁਖਵਿੰਦਰ ਕੌਰ ਜਿਹੜੀ ਜੇਰੇ ਇਲਾਜ ਸੀ, ਉਹਦੀ ਅੱਜ ਮੌਤ ਹੋ ਗਈ। ਕਿੰਨਾ ਵੱਡਾ ਦੁੱਖ ਹੁੰਦਾ ਪਰਿਵਾਰ ਦਾ ਜੀ ਚਲੇ ਜਾਂਦਾ। ਫਿਰ ਕਿੰਨੇ ਸਾਡੇ ਫੌਜੀ ਜਵਾਨ ਜਦੋਂ ਸ਼ਹੀਦ ਹੁੰਦੇ ਨੇ, ਉਹਨਾਂ ਦਾ ਕਿੰਨਾ ਵੱਡਾ ਦੁੱਖ ਹੁੰਦਾ ਹੈ। ਇੱਕ ਪੀੜ੍ਹੀ ਦਾ ਲਗਭਗ ਜਦੋਂ ਕੋਈ ਬੰਦਾ ਪਰਿਵਾਰ ਚੋਂ ਚਲਿਆ ਜਾਂਦਾ ਤਾਂ ਇੱਕ ਪੂਰੀ ਪੀੜ੍ਹੀ ਦਾ ਨੁਕਸਾਨ ਹੁੰਦਾ, ਇੱਕ ਪੂਰੀ ਪੀੜ੍ਹੀ ਦਾ ਖਲਾਅ ਪੈ ਜਾਂਦਾ ਜਿਹੜਾ ਕਦੇ ਭਰਿਆ ਨਹੀਂ ਜਾ ਸਕਦਾ। ਜਿਹੜਾ ਬਾਕੀ ਨੁਕਸਾਨ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਪਰ ਇਹ ਹੈ ਵੀ ਇਸ ਜਿਹੜੀ ਗੱਲ ਜਿਹੜੀ ਹੋਈ ਸੀ, ਖਾਸ ਕਰਕੇ ਪਹਿਲਗਾਮ ਦਾ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਬਦਲਾ ਲੈ ਲਿਆ ਤੇ ਦਹਿਸ਼ਤਗਰਦੀ ਦੇ ਜਿਹੜੇ ਕਈ ਕੈਂਪਾਂ ਦੇ ਲਹਿੰਦੇ ਵਾਲੇ ਪਾਸੇ ਵੀ ਤੇ ਜੰਮੂ ਕਸ਼ਮੀਰ ਵਾਲੇ ਪਾਸੇ ਵੀ ਕਾਫੀ ਟਿਕਾਣੇ ਤੇ ਹਮਲੇ ਕੀਤੇ। ਕੋਈ ਦੋ ਰਾਵਾਂ ਨਹੀਂ। ਜਿਹੜਾ ਭਾਰਤ, ਦੇਖੋ ਜਿਹੜੀ ਪਾਕਿਸਤਾਨ ਹੈ, ਇਹ ਗੱਲ ਮੰਨਣੀ ਪਊਗੀ ਮਨਦੀਪ ਜੀ ਕਿ ਉਹਨਾਂ ਦੀ ਨੀਅਤ ਨਹੀਂ ਸਾਫ਼। ਉਹ ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਪਹਿਲਗਾਮ 'ਚ ਕਿਵੇਂ ਸੈਲਾਨੀਆਂ ਨੂੰ ਗੋਲੀਆਂ ਮਾਰੀਆਂ ਗਈਆਂ, ਕਿਵੇਂ ਪਤਨੀਆਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਦੇ, ਦੇਖੋ ਜ਼ਿੰਦਗੀ ਮਾਣਨ ਗਏ ਸੀ ਉਹ ਤੇ ਉਹਨਾਂ ਦੀ ਜ਼ਿੰਦਗੀ ਖੋਹ ਲਈ ਗਈ, ਤੇ ਕਿੰਨਾ ਵੱਡਾ ਦੁਖਦਾਇਕ ਸੀ ਸਾਰਾ ਸੀਨ। ਤੇ ਉਸ ਦੇ ਬਾਵਜੂਦ ਹਾਲਾਂਕਿ ਬਹੁਤ ਸਾਰੀਆਂ ਖਾਮੀਆਂ ਉੱਥੇ ਆਪਣੀ ਜਿਹੜੀ ਸੁਰੱਖਿਆ ਸੀ ਉਹਦੇ 'ਚ ਵੀ ਸੀ ਕਿ ਤੁਸੀਂ ਉੱਥੇ 3000 ਸੈਲਾਨੀ ਜਿੱਥੇ ਗਿਆ ਹੋਵੇ, ਅੱਗੇ ਹਮੇਸ਼ਾ ਉੱਥੇ ਸਿਕਿਉਰਿਟੀ ਹੁੰਦੀ ਹੈ, ਉਸ ਦਿਨ ਕਿਉਂ ਨਹੀਂ ਸੀ ਸਿਕਿਉਰਿਟੀ, ਤੇ ਫਿਰ ਕਿੰਨੀ ਦੇਰ ਬਾਅਦ ਉੱਥੇ ਫੋਰਸ ਕਿਉਂ ਪਹੁੰਚੀ ਹੈ? ਸਾਰੇ ਸਵਾਲ ਅਜੇ ਖੜ੍ਹੇ ਨੇ ਜਿਨ੍ਹਾਂ ਦਾ ਦੇਸ਼ ਜਵਾਬ ਮੰਗਦਾ ਹੈ। ਤੇ ਫਿਰ ਜਿਹੜਾ ਉਸ ਤੋਂ ਬਾਅਦ ਕੋਈ ਇਹ ਗੱਲ ਫੈਲਾਈ ਗਈ ਕਿ ਉਹਨਾਂ ਨੇ ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ, ਉਹ ਵੀ ਜਿਹੜੇ ਮੌਕੇ ਦੀਆਂ ਬੀਬੀਆਂ ਸੀ ਜਿਨ੍ਹਾਂ ਦੇ ਪਤੀ ਸ਼ਹੀਦ ਹੋਏ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਅਜਿਹੀ ਕੋਈ ਗੱਲ ਨਹੀਂ ਸੀ। ਉਹਦਾ ਵੀ ਉਹਨਾਂ ਨੇ ਖੰਡਨ ਕੀਤਾ ਵੀ ਅਜਿਹਾ ਕੁਝ ਨਹੀਂ ਹੋਇਆ। ਹਾਲਾਂਕਿ ਕੁਝ ਕੁ ਨੇ ਕਿਹਾ ਕਿ ਹੋਇਆ ਹੈ, ਸਾਨੂੰ ਕਿਹਾ, ਪਰ ਕੁਝ ਕਹਿੰਦੇ ਸੀ ਕਿ ਨਹੀਂ ਹੋਇਆ। ਖੈਰ ਇਹ ਵੀ ਜਾਂਚ ਦਾ ਇੱਕ ਵਿਸ਼ਾ ਹੈ, ਪਰ ਖਾਮੀਆਂ ਹੈਗੀਆਂ ਸੀ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਵਾਲੇ ਦੇਸ਼ ਦੇ ਜਿਹੜੇ ਸਾਡੇ ਜਵਾਨ ਰਾਖੇ ਨੇ, ਜਿਹੜੇ ਲਗਾਤਾਰ ਸਰਹੱਦਾਂ ਤੇ ਭਾਵੇਂ ਪੋਹ ਦੀਆਂ ਬਰਫੀਲੀਆਂ ਜਿਹੜੀਆਂ ਰਾਤਾਂ ਹੁੰਦੀਆਂ ਨੇ ਉਹਨਾਂ 'ਚ, ਭਾਵੇਂ ਹੁਣ ਜੇਠ ਹਾੜ ਦੀਆਂ ਧੁੱਪਾਂ 'ਚ ਸਰਹੱਦਾਂ 'ਤੇ ਖੜ੍ਹੇ ਨੇ ਡਟ ਕੇ। ਉਹਨਾਂ ਨੇ ਜਦੋਂ ਪਾਕਿਸਤਾਨ 'ਤੇ ਜਿਹੜਾ ਆਪਰੇਸ਼ਨ ਸੰਧੂਰ ਕੀਤਾ ਸੀ, ਉਹ ਸਿਰਫ ਦਹਿਸ਼ਤਗਰਦੀ ਕੈਂਪਾਂ ਦੇ ਕੀਤਾ ਸੀ। ਉਹਨਾਂ ਨੇ ਕਿਤੇ ਕਿਸੇ ਰਿਹਾਇਸ਼ੀ ਥਾਂ ਨੂੰ ਨਹੀਂ ਸੀ ਨਿਸ਼ਾਨਾ ਬਣਾਇਆ। ਪਰ ਦੂਜੇ ਪਾਸੇ ਆਪਾਂ ਦੇਖਦੇ ਹਾਂ ਪਾਕਿਸਤਾਨ ਨੇ ਜਿੰਨੇ ਵੀ ਭਾਵੇਂ ਪੰਜਾਬ 'ਚ ਕਿੰਨੇ ਥਾਵਾਂ 'ਤੇ ਡਰੋਨ ਹਮਲੇ ਹੋਏ, ਮਜੈਲ ਹਮਲੇ ਹੋਏ, ਖੁਸ਼ਕਿਸਮਤੀ ਹੈ ਕਿ ਸਾਡੀ ਤਕਨਾਲੋਜੀ ਇੰਨੀ ਸੀ ਮਜ਼ਬੂਤ ਕਿ ਜਿਹੜੀ ਉਹਨਾਂ ਦੀਆਂ ਡਰੋਨਾਂ ਅਤੇ ਉਹਨਾਂ ਦੀਆਂ ਮਜੈਲਾਂ ਰਾਹ 'ਚ ਰੋਕ ਲਈਆਂ ਗਈਆਂ, ਉਹਨਾਂ ਨੂੰ ਫੁੰਡ ਦਿੱਤਾ ਗਿਆ ਹਵਾ 'ਚ। ਪਰ ਇਸ ਦੇ ਬਾਵਜੂਦ ਰਿਹਾਇਸ਼ੀ ਥਾਵਾਂ 'ਤੇ, ਧਾਰਮਿਕ ਥਾਵਾਂ 'ਤੇ ਉਹਨਾਂ ਵੱਲੋਂ ਹਮਲੇ ਕੀਤੇ ਜਾਂਦੇ ਰਹੇ, ਭਾਰਤ ਵੱਲੋਂ ਅਜਿਹਾ ਕੁਝ ਨਹੀਂ ਕੀਤਾ ਗਿਆ। ਸੋ ਹੁਣ ਜਦੋਂ ਇੱਕਦਮ ਇੱਕ ਵਾਰੀ ਲੱਗਦਾ ਸੀ ਕਿ ਜੰਗ ਬਹੁਤ ਅੱਗੇ ਵੱਧ ਸਕਦੀ ਹੈ, ਫਿਰ ਦੋਵਾਂ ਦੇਸ਼ਾਂ ਕੋਲੇ ਪਰਮਾਣੂ ਹਥਿਆਰ ਵੀ ਹੈਗੇ ਸੀ, ਜਿਹਨੂੰ ਲੈ ਕੇ ਸਾਰਾ ਸਾਰਾ ਸੰਸਾਰ ਹੀ ਚਿੰਤਤ ਸੀ। ਜਦੋਂ ਪਰਮਾਣੂ ਹਥਿਆਰ ਚੱਲਦੇ ਨੇ ਤਾਂ ਉਹਨਾਂ ਦੇ ਨਤੀਜੇ ਕੀ ਹੁੰਦੇ ਨੇ। ਪਰ ਫਿਰ ਵੀ ਇਸ ਸਾਰੇ ਕਾਸੇ ਦੇ ਬਾਵਜੂਦ ਨੁਕਸਾਨ ਦੋਵੇਂ ਦੇਸ਼ਾਂ ਦਾ ਹੋਇਆ। ਉਹ ਕਹਿ ਰਹੇ ਨੇ ਕਿ ਸਾਡੇ ਵੀ ਇੰਨੇ, ਹੁਣ ਉਹਨਾਂ ਨੇ ਮੰਨਿਆ ਹੈ ਪਾਕਿਸਤਾਨ ਨੇ ਕੱਲ੍ਹ ਆਫੀਸ਼ੀਅਲੀ ਕਿ 35-40 ਸਾਡੇ ਜਿਹੜੇ ਫੌਜੀ ਜਵਾਨ ਨੇ ਉਹ ਮਾਰੇ ਗਏ ਨੇ, ਤੇ ਸਾਡੇ ਵਾਲੇ ਵੀ ਕੁਝ ਨਾ ਕੁਝ ਜਵਾਨ ਸ਼ਹੀਦ ਹੋਏ ਨੇ। ਆਪਾਂ ਦੇਖਿਆ ਹੀ ਐਵੇਂ ਪੁੰਛ 'ਚ ਉਹਨਾਂ ਨੇ ਗੋਲੇਬਾਰੀ 'ਚ ਇੱਕ ਗੁਰਦੁਆਰੇ 'ਚ ਕੀਰਤਨੀਆ ਸਿੰਘ ਸ਼ਹੀਦ ਹੋਇਆ ਤੇ ਹੋਰ ਦੋ ਜਿਹੜੇ ਸ਼ਰਧਾਲੂ ਸੀ ਸ਼ਹੀਦ ਹੋਏ। ਤਾਂ ਜੰਗਾਂ ਜਿਹੜੀਆਂ ਹੈਗੀਆਂ ਨੇ ਨਹੀਂ ਕਿਸੇ ਦੇਸ਼ ਲਈ ਠੀਕ ਹੁੰਦੀਆਂ, ਤੇ ਜਿਹੜਾ ਇਹਦਾ ਨਤੀਜਾ ਹੈ ਫਿਰ ਤੁਸੀਂ ਸਾਲ, ਮਨਦੀਪ ਜੀ, ਤੁਸੀਂ ਇੱਕ ਸਾਲ ਜੰਗ ਲੜ ਲਓ, 6 ਮਹੀਨੇ ਲੜ ਲਓ, 2 ਮਹੀਨੇ ਲੜ ਲਓ, ਤੇ ਅਖੀਰ 'ਚ ਗੱਲਬਾਤ ਕਿੱਥੇ ਮੁੱਕਦੀ ਹੈ? ਮੇਜ਼ 'ਤੇ ਆ ਕੇ ਮੁੱਕਦੀ। ਤੇ ਫਿਰ ਜਦੋਂ ਲੱਗਦਾ ਹੈ ਆਪਾਂ ਨੂੰ ਕਿ ਗੱਲਬਾਤ ਮੇਜ਼ 'ਤੇ ਹੀ ਹੋਣੀ ਹੈ, ਫਿਰ ਆਪਾਂ ਪਹਿਲਾਂ ਹੀ ਇਸ ਢੰਗ ਨਾਲ ਕੋਈ ਆਪਣਾ ਰਣਨੀਤੀ ਅਜਿਹੀ ਅਪਣਾਈ ਜਾਏ ਕਿ ਮੇਜ਼ 'ਤੇ ਹੀ ਬੈਠ ਕੇ ਆਪਣੇ ਜਿਹੜੇ ਸਾਰੇ ਮਾਮਲੇ ਨੇ ਹੱਲ ਹੋ ਜਾਣ। ਮੇਰਾ ਖਿਆਲ ਹੈ ਉਹ ਸਾਰੇ ਦੇਸ਼ਾਂ ਲਈ, ਖਾਸ ਭਾਰਤ ਲਈ ਵੀ ਤੇ ਪਾਕਿਸਤਾਨ ਲਈ ਵੀ ਇਹ ਜ਼ਰੂਰ ਬਿਹਤਰ ਹੁੰਦਾ ਹੈ। ਇਸ ਕਰਕੇ ਜਿਹੜਾ ਜੰਗ ਹੈ ਹੁਣ ਕਿੰਨਾ, ਜਦੋਂ ਜੰਗ ਦਾ ਮਾਹੌਲ ਬਣਿਆ ਸੀ, ਦਹਿਸ਼ਤ ਕਿੰਨੀ ਹੋ ਗਈ ਸੀ, ਬੱਚੇ ਰਾਤ ਨੂੰ ਡਰਦੇ ਸੌਂਦੇ ਨਹੀਂ ਸੀ, ਪੁੱਛਦੇ ਸੀ ਕੀ ਹੋਊਗਾ। ਜਦੋਂ ਬਲੈਕ ਆਊਟ ਤਕਰੀਬਨ ਤਕਰੀਬਨ ਪੰਜਾਬ 'ਚ ਸਾਰੇ 'ਚ ਸਾਰੇ ਜ਼ਿਲ੍ਹਿਆਂ 'ਚ ਹੁੰਦਾ ਹੀ ਰਿਹਾ ਕਿ ਲਾਈਟਾਂ ਬੰਦ ਕਰ ਦਿਓ ਜੀ, ਬਾਹਰਲੀਆਂ ਲਾਈਟਾਂ ਨਹੀਂ ਬਾਲਣੀਆਂ, ਅੰਦਰ ਬਾਲਣੀਆਂ ਵੀ ਨਹੀਂ ਬਾਲਣੀਆਂ। ਫਿਰ ਬੱਚਿਆਂ ਦੇ ਮਨਾਂ 'ਚ ਇੱਕ ਡਰ ਵੀ ਪੈਦਾ ਹੁੰਦਾ ਸੀ। ਫਿਰ ਕਿੰਨੇ ਪੜ੍ਹਨ ਵਾਲੇ ਹੁਣ ਇਹਨਾਂ ਦਿਨਾਂ 'ਚ ਪ੍ਰੀਖਿਆਵਾਂ ਚੱਲਦੀਆਂ ਨੇ, ਉਹਨਾਂ ਦੀਆਂ ਪ੍ਰੀਖਿਆਵਾਂ ਮੁਲਤਵੀ ਹੋ ਗਈਆਂ, ਉਹਨਾਂ ਦੇ ਮਨਾਂ 'ਚ ਵੀ ਕਿਤੇ ਨਾ ਕਿਤੇ ਜੰਗ ਦਾ ਭੈ। ਫਿਰ ਦੁਬਾਰਾ ਜਦੋਂ ਇੱਕ ਵਾਰੀ ਬੱਚਾ ਪੇਪਰ ਦੀ ਤਿਆਰੀ ਕਰਦਾ ਹੈ ਮਨਦੀਪ ਜੀ, ਦੂਜੀ ਵਾਰੀ ਦਿੰਦਾ ਹੈ ਨਾ ਪੇਪਰ, ਇੱਕ ਵਾਰੀ ਮੁਲਤਵੀ ਹੋ ਜਾਂਦਾ ਪੇਪਰ, ਤਾਂ ਕਈ ਵਾਰੀ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਉਹ ਗੱਲ ਵੜ ਜਾਂਦੀ ਹੈ ਵੀ ਸ਼ਾਇਦ ਹੁਣ ਮੇਰਾ ਪੇਪਰ ਵਧੀਆ ਨਹੀਂ ਹੋਊਗਾ ਜਿਹੜਾ ਅਗਲਾ ਹੋਊਗਾ। ਇਸੇ ਤਰ੍ਹਾਂ ਜਿਹੜਾ ਹੋਰ ਵਪਾਰਕ ਤੌਰ 'ਤੇ, ਸਮਾਜਿਕ ਤੌਰ 'ਤੇ। ਪਰ ਇਹ ਗੱਲ ਦੇਖੋ, ਭਾਰਤ ਜਿਹੜਾ ਦੇਸ਼ ਹੈ ਬਹੁਤ ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਕੌਮਾਂ ਦਾ, ਵੱਖ-ਵੱਖ ਜਾਤਾਂ ਦਾ, ਜੇ ਆਪਾਂ ਕਹਿ ਲਈਏ ਕਿ ਬਹੁਤ ਸਾਰੇ ਫੁੱਲਾਂ ਦਾ ਇੱਕ ਗੁਲਦਸਤਾ ਹੈ ਇਹ। ਤੇ ਹੁਣ ਵੀ ਜਦੋਂ ਆਪਾਂ ਆਪਰੇਸ਼ਨ ਸੰਦੂਰ ਜਿਹੜਾ ਚੱਲ ਰਿਹਾ ਹਾਲੇ ਵੀ, ਜਿਹਨੂੰ ਕਿਉਂਕਿ ਹਾਲੇ ਤਾਂ ਗੱਲਬਾਤ ਚੱਲ ਰਹੀ ਹੈ, ਥੋੜ੍ਹੀ ਜੰਗਬੰਦੀ ਹੋਈ ਹੈ, ਜੇ ਪੱਕੇ ਤੌਰ 'ਤੇ ਕੋਈ ਇਹਦਾ ਹੱਲ ਨਹੀਂ ਨਿਕਲਿਆ। ਸੋ ਇਸ ਕਰਕੇ ਪਰ ਸਾਰਾ ਦੇਸ਼ ਧਰਮਾਂ ਤੋਂ, ਜਾਤਾਂ ਤੋਂ, ਫਿਰਕਿਆਂ ਤੋਂ ਉੱਪਰ ਉੱਠ ਕੇ ਆਪਣੇ ਜਿਹੜੇ ਜਵਾਨ ਸੀ ਉਹਨਾਂ ਦੀ ਪਿੱਠ 'ਤੇ ਖੜਿਆ ਸੀ ਤੇ ਖੜਨਾ ਬਣਦਾ ਵੀ ਹੈਗਾ ਸੀ। ਭਾਵੇਂ ਕੋਈ ਰਾਜਨੀਤਿਕ ਪਾਰਟੀ ਸੀ, ਸਰਬ ਪਾਰਟੀ ਮੀਟਿੰਗਾਂ ਹੋਈਆਂ ਦਿੱਲੀ 'ਚ ਦੋ, ਤੇ ਉਹਨਾਂ ਨੇ ਡਟ ਕੇ ਕਿਹਾ ਅਸੀਂ ਤੁਹਾਡੇ ਨਾਲ ਆ, ਅਸੀਂ ਆਪਣੇ ਦੇਸ਼ ਦੇ ਜਿਹੜੇ ਰਾਖੇ ਨੇ ਸਾਡੇ ਫੌਜੀ ਜਵਾਨ ਹੈ, ਤਿੰਨੋਂ ਸੈਨਾਵਾਂ ਨੇ ਜਿਹੜੀਆਂ ਸਾਡੀਆਂ, ਅਸੀਂ ਉਹਨਾਂ ਦੇ ਨਾਲ ਹੈ, ਤੇ ਉਹ ਡਟ ਕੇ ਖੜੇ ਵੀ ਨੇ। ਬਹੁਤ ਜਿਹੜੀ ਹੈਗੀ ਹੈ ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਸਾਡਾ ਜਿਹੜਾ ਦੇਸ਼ ਹੈ ਉਹਦੇ 'ਚ ਭਾਈਚਾਰਕ ਸਾਂਝ, ਇਕਜੁੱਟਤਾ ਬਹੁਤ ਹੈਗੀ ਹੈ, ਹਾਲੇ ਵੀ ਕਾਇਮ ਹੈ ਤੇ ਜਿਹੜੀ ਰਹਿਣੀ ਵੀ ਚਾਹੀਦੀ ਹੈ। ਤੇ ਦੂਜੇ ਪਾਸੇ ਪਾਕਿਸਤਾਨ ਦੇ ਅੰਦਰੂਨੀ ਹਾਲਾਤ ਵੀ ਬਹੁਤ ਮਾੜੇ ਨੇ। ਆਪਾਂ ਦੇਖਿਆ ਹੀ ਹੈ ਕਿ ਬਲੋਚਿਸਤਾਨ ਲਗਾਤਾਰ ਹੁਣ ਵੀ ਉਹ ਗੱਲਾਂ ਕਰ ਰਹੇ ਨੇ, ਉਹ ਵੱਖਰਾ ਮੁਲਕ ਬਣਾਉਣਾ ਚਾਹੁੰਦੇ ਨੇ, ਸਾਰਾ ਕੁਛ ਤੇ ਉੱਥੇ ਹੋ ਰਿਹਾ। ਇਸ ਕਰਕੇ ਪਾਕਿਸਤਾਨ ਨੂੰ ਤੇ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਦਹਿਸ਼ਤਗਰਦਾਂ ਨੂੰ ਨਾ ਇੰਨੀ ਸਹਿ ਦੇਵੇ। ਦੇਖੋ, ਦਿੰਦਾ ਤਾਂ ਹੈਗਾ ਹੀ ਹੈ, ਚਾਹੀਦਾ ਤਾਂ ਇਹ ਸੀ ਵੀ ਖੁਦ ਹੀ ਭਾਰਤ ਦੇ ਹਵਾਲੇ ਕਰ ਦਿੰਦਾ। ਜੇ ਕੋਈ ਦਹਿਸ਼ਤਗਰਦ ਪਾਕਿਸਤਾਨ 'ਚ ਹੈਗੇ ਸੀ ਜਿਹੜੇ ਪੁਲਵਾਮਾ ਲਈ ਜ਼ਿੰਮੇਵਾਰ ਸੀ, ਤਾਂ ਉਹਨਾਂ ਨੂੰ ਭਾਰਤ ਦੇ ਹਵਾਲੇ ਕਰ ਦੇਣਾ ਚਾਹੀਦਾ ਸੀ।
ਤੇ ਦੋਵੇਂ ਦੇਸ਼ਾਂ ਨੂੰ ਆਪਸ 'ਚ ਇੱਕ ਦੂਜੇ ਨਾਲੋਂ ਕੋਈ, ਜਿਹੜੇ ਦੋਵੇਂ ਦੇਸ਼ ਨੇ ਭਾਰਤ ਤੇ ਪਾਕਿਸਤਾਨ, ਦੋਵੇਂ ਇੱਕ ਕਿਸੇ ਵੇਲੇ ਇੱਕ ਰਹੇ ਨੇ, ਇਹ ਇੱਕੋ ਇੱਕੋ ਦੇਸ਼ ਸੀ ਹਿੰਦੁਸਤਾਨ, ਜਿਹਦੇ ਦੋ ਟੋਟੇ ਹੋਏ ਇਹ। ਤੇ ਇਹਨਾਂ ਨੂੰ ਅਮਨ ਤੇ ਸ਼ਾਂਤੀ ਨਾਲ ਰਹਿਣਾ ਚਾਹੀਦਾ ਹੈ। ਇਹ ਦੋਵੇਂ ਦੇਸ਼ਾਂ ਲਈ ਬਿਲਕੁਲ ਬਿਹਤਰ ਹੈ। ਦੋਵੇਂ ਦੇਸ਼ ਤਰੱਕੀ ਵੱਧ ਕਰ ਸਕਦੇ ਨੇ ਜਦੋਂ ਕਿਸੇ ਤੋਂ ਇੱਕ ਦੂਜੇ ਤੋਂ ਖਤਰਾ ਨਹੀਂ ਹੋਵੇਗਾ। ਕਿੰਨੀ ਫਿਰ ਜਿਹੜੀ ਹਥਿਆਰਾਂ 'ਤੇ ਜਿਹੜਾ ਖਰਚਾ ਕੀਤਾ ਜਾਂਦਾ ਰੁਕ ਜਾਂਦਾ। ਇਹੀ ਖਰਚਾ ਤੁਸੀਂ ਵਿੱਦਿਆ 'ਤੇ ਕਰ ਸਕਦੇ, ਪੜ੍ਹਾਈ 'ਤੇ ਕਰ ਸਕਦੇ ਹੋ, ਸਿਹਤ ਸਹੂਲਤਾਂ 'ਤੇ ਕਰ ਸਕਦੇ ਹੋ। ਪਰ ਨਹੀਂ, ਪਾਕਿਸਤਾਨ ਨਹੀਂ ਸਮਝ ਰਿਹਾ। ਤੇ ਹਾਲੇ ਹੁਣ ਵੱਡੇ ਵੱਡੇ ਦਾਅਵੇ ਸਾਡੇ ਦੇਸ਼ ਵੱਲੋਂ ਕੀਤੇ ਜਾ ਰਹੇ ਨੇ ਜ਼ਰੂਰ, ਪਰ ਇਹਦੇ ਨਤੀਜੇ ਹੁਣ ਕੀ ਹੋਣਗੇ ਉਹ ਭਵਿੱਖ ਦੱਸੇਗਾ ਕਿ ਕੀ ਪਾਕਿਸਤਾਨ ਹੁਣ ਦਹਿਸ਼ਤਗਰਦਾਂ ਨੂੰ ਜਿਹੜੀ ਦਿੰਦਾ ਹੈ, ਸ਼ੁਰੂ ਤੋਂ ਹਮਾਇਤ ਦਿੰਦਾ ਹੈ, ਉਹਨਾਂ ਨੂੰ ਸਹਿ ਦਿੰਦਾ ਹੈ, ਉਹਨਾਂ ਨੂੰ ਹਥਿਆਰ ਦਿੰਦਾ ਹੈ, ਕੀ ਉਹ ਬੰਦ ਹੋ ਜਾਏਗਾ? ਕਿ ਜਿਵੇਂ ਪਹਿਲਾਂ ਹੁਣ ਕਦੇ ਡਰੋਨਾਂ ਰਾਹੀਂ ਨਸ਼ਾ ਸੁੱਟਦੇ ਰਹੇ ਨੇ, ਕਦੇ ਹਥਿਆਰ ਸੁੱਟਦੇ ਰਹੇ ਨੇ, ਆਪਣੇ ਪੰਜਾਬ 'ਚ ਤਾਂ ਕਿੰਨਾ ਆਪਾਂ ਲਗਾਤਾਰ ਦੇਖ ਰਹੇ ਹਾਂ ਕੀ ਕੁਝ ਸੁੱਟਿਆ ਜਾਂਦਾ, ਕੀ ਉਹ ਬੰਦ ਹੋ ਜਾਵੇਗਾ? ਤੇ ਕੀ ਜਿਹੜਾ ਹੁਣ ਜਿਵੇਂ ਅੱਜ ਵੀ ਪ੍ਰਧਾਨ ਮੰਤਰੀ ਨੇ ਕੱਲ੍ਹ ਵੀ ਕਿਹਾ ਕਿ ਸਾਡੀ ਜਿਹੜੀ ਗੱਲਬਾਤ ਹੈ ਹੁਣ ਜੰਮੂ ਕਸ਼ਮੀਰ ਤੇ ਨਹੀਂ ਹੋਣੀ, ਜਾਂ ਦਹਿਸ਼ਤਗਰਦੀ ਤੇ ਹੋਊਗੀ, ਪੁਲਵਾਮਾ ਤੇ ਹੋਏਗੀ, ਤੇ ਜਾਂ ਫਿਰ ਜਿਹੜਾ ਝਗੜੇ ਵਾਲਾ ਜਿਹੜਾ ਹੈਗਾ ਪ੍ਰਦੇਸ਼ ਵੀ ਉਹਦੇ ਤੇ ਹੋਊਗੀ, ਇਸ ਤੇ ਹੋਰ ਕੋਈ ਗੱਲ ਨਹੀਂ ਹੋਊਗੀ। ਤੇ ਕੀ ਇਹ ਜਿਹੜਾ ਹੈਗਾ ਆਪਾਂ ਜਿਹੜਾ ਝਗੜੇ ਵਾਲਾ ਹੈਗਾ ਥਾਂ ਆਪਾਂ ਵਾਪਸ ਲੈ ਲਵਾਂਗੇ ਉਹਨਾਂ ਤੋਂ? ਕੀ ਸਦਾ ਸਦਾ ਲਈ ਸਾਡੇ ਝਗੜੇ ਖਤਮ ਹੋ ਜਾਣਗੇ? ਕੀ ਹੁਣ ਸਾਡੇ ਦੇਸ਼ 'ਚ ਕਦੇ ਕੋਈ ਕਿਸੇ ਭੈਣ ਦਾ ਭਰਾ, ਕਿਸੇ ਪਤਨੀ ਦਾ ਸੁਹਾਗ ਜਿਹੜਾ ਹੈਗਾ ਦਹਿਸ਼ਤਗਰਦਾਂ ਦੀਆਂ ਗੋਲੀਆਂ ਦਾ ਨਿਸ਼ਾਨਾ ਨਹੀਂ ਬਣੇਗਾ? ਇਹ ਸਾਰਾ ਕੁਝ ਅਜੇ ਭਵਿੱਖ ਦੇ ਗਰਭ ਵਿੱਚ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਹੋਵੇਗਾ ਤੇ ਕੀ ਨਹੀਂ ਹੋਵੇਗਾ। ਪਰ ਅੱਜ ਦੇ ਦਿਨ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹ ਲਗਾਤਾਰ ਇਹ ਬਹੁਤ ਵੱਡਾ ਦਾਅਵਾ ਕਰ ਰਹੇ ਨੇ ਕਿ ਅਸੀਂ ਉਹ ਕਰ ਦਿਆ ਜਿਹੜਾ ਅੱਜ ਤੱਕ ਕਿਸੇ ਨੇ ਸੋਚਿਆ ਨਹੀਂ ਸੀ, ਅਸੀਂ ਉਹਨਾਂ ਦੀ ਸੋਚ ਤੋਂ ਪਰੇ ਜਾ ਕੇ ਬਹੁਤ ਕੁਝ ਕੀਤਾ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਭਾਈ ਜੋ ਆਪਾਂ ਨੇ ਕੀਤਾ ਹੈ ਉਹਦੇ ਨਤੀਜੇ ਕੀ ਸਾਰਥਕ ਨਿਕਲੇ ਨੇ। ਜੇ ਨਤੀਜੇ ਸਾਰਥਕ ਨਿਕਲਣਗੇ ਤਾਂ ਜੋ ਕੀਤਾ ਹੈ ਉਹਨੂੰ ਸ਼ਾਬਾਸ਼, ਤੇ ਜੇ ਨਤੀਜੇ ਨਾ ਸਾਰਥਕ ਨਿਕਲੇ ਤੇ ਉਹੀਓ ਫਿਰ ਉਹ ਜਿਹੜੀਆਂ ਦਹਿਸ਼ਤਗਰਦੀ ਦੀਆਂ ਘਟਨਾਵਾਂ ਉਵੇਂ ਵਾਪਰਦੀਆਂ ਰਹੀਆਂ, ਨਿਰਦੋਸ਼ਾਂ ਦੇ ਕਤਲ ਉਵੇਂ ਹੁੰਦੇ ਰਹੇ, ਤੇ ਫਿਰ ਇਸ ਬਾਰੇ ਜੋ ਕਹਿ ਰਹੇ ਨੇ, ਜਿਹੜੇ ਦਾਅਵੇ ਕਰ ਰਹੇ ਨੇ, ਫਿਰ ਉਹਨਾਂ ਦਾਅਵੇ ਕਰਨ ਵਾਲਿਆਂ ਨੂੰ ਲੋਕ ਸਵਾਲ ਜ਼ਰੂਰ ਕਰਨਗੇ। ਮਨਦੀਪ ਜੀ।
ਸੋ ਚੀਲਾ ਸਾਹਿਬ, ਬਹੁਤ ਧੰਨਵਾਦ ਜੀ। ਇਹ ਸਨ ਕਰਮਜੀਤ ਸਿੰਘ ਚੀਲਾ, ਸੀਨੀਅਰ ਪੱਤਰਕਾਰ। ਜੋ ਵਿਚਾਰ ਇਹਨਾਂ ਨੇ ਸਾਂਝੇ ਕੀਤੇ ਨੇ, ਤੁਹਾਡੇ ਇਸ ਬਾਬਤ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੁਸੀਂ ਜਰੂਰ ਪੁਆਧ ਟੀਵੀ ਪੰਜਾਬ ਦੇ ਨਾਲ। ਧੰਨਵਾਦ।